ਆਪਾਂ ਅੱਜ ਜਿਹੜਾ ਇਸ ਜਗ੍ਹਾ ਤੇ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਇਕੱਤਰ ਹੋਏ ਆ, ਇਹ ਇਕੱਤਰ ਹੋਣ ਦਾ ਕਾਰਨ ਕੀ ਆ? ਸਾਡੇ ਐਸਸੀ ਸਮਾਜ ਦੀਆਂ ਮੁਸ਼ਕਲਾਵਾਂ, ਐਸਸੀ ਸਮਾਜ ਨੂੰ ਜਿਹੜੀਆਂ ਔਕੜਾਂ ਆਉਂਦੀਆਂ, ਉਹ ਕਿਉਂ ਆਉਂਦੀਆਂ? ਕਿਉਂਕਿ ਸਾਡੇ ਬਾਬਾ ਜੀ ਹੋਰਾਂ ਨੇ ਤੇ ਧਾਰਮਿਕ ਤੌਰ ਤੇ ਤੁਹਾਨੂੰ ਦੱਸਤਾ, ਸਾਡੇ ਉਪ ਚੇਅਰਮੈਨ ਸਾਹਿਬ ਜੀ ਨੇ ਵੀ ਦੱਸ ਦਿੱਤਾ, ਤੇ ਮੈਂ ਜਿਹੜੀਆਂ ਤੁਹਾਡੇ ਨਾਲ ਗੱਲਾਂ ਕਰੂੰਗਾ, ਕੁਝ ਕੁ ਸਮਾਜਿਕ ਗੱਲਾਂ ਕਰੂੰਗਾ, ਧਾਰਮਿਕ ਗੱਲਾਂ ਤੋਂ ਅਲੱਗ। ਸਾਨੂੰ SC front Punjab ਨਾਂ ਦੀ ਜਿਹੜੀ ਜਥੇਬੰਦੀ ਆ, ਉਹ ਬਣਾਉਣ ਦੀ ਲੋੜ ਕਿਉਂ ਪਈ? ਇਹ ਜਥੇਬੰਦੀ ਦਾ ਆਗਾਜ਼ ਕਿਉਂ ਹੋਇਆ? ਗੱਲ ਕੀਤੀ ਜਾਂਦੀ ਆ ਵੀ ਸਾਡਾ ਜਿਹੜਾ ਐਸਸੀ ਸਮਾਜ ਆ, ਜਿਵੇਂ ਬਾਬਾ ਜੀ ਹੁਣੀ ਪਹਿਲਾਂ ਦੱਸ ਚੁੱਕੇ ਆ ਵੀ ਤਕਰੀਬਨ ਚਾਰ ਕਨਾਲਾਂ ਦੀ ਕੋਠੀ ਹੁੰਦੀ ਆ, ਦੋ ਵੋਟਾਂ ਇੱਥੇ ਹੁੰਦੀਆਂ, ਦੋ ਬਾਹਰ ਹੁੰਦੀਆਂ। ਉਹ ਤਾਂ ਦੋ ਬਾਹਰ ਵਾਲੀਆਂ ਤਾਂ ਪੈਣੀਆਂ ਨਹੀਂ, ਜਿਹੜੀਆਂ ਦੋ ਇੱਥੋਂ ਵਾਲੀਆਂ ਏ, ਉਹ ਕਹਿੰਦੇ ਜੀ ਅਸੀਂ ਇੱਕ ਬਿਮਾਰ ਆ ਤੇ ਇੱਕ ਜਿੱਥੋਂ ਪਾਉਣੀ ਦਾ ਪਾਇਆ। ਸਾਡੀ ਵੋਟ ਨਾਲ ਸਾਡੇ ਸਿਰ ਤੇ ਬੈਠ ਕੇ ਰਾਜ ਕਰਦੇ ਆ ਤੇ ਸਾਨੂੰ ਹੀ ਉਹ ਆਪਦੇ ਗੁਲਾਮ ਬਣਾ ਕੇ ਰੱਖਦੇ ਆ। ਅਸੀਂ ਉਹਨਾਂ ਗੁਲਾਮੀ ਦੀਆਂ ਜੰਜੀਰਾਂ ਨੂੰ ਤੋੜਨ ਲਈ ਸਾਰੇ ਸਮਾਜ ਨੂੰ ਇਕੱਤਰ ਕਰਕੇ, ਸਾਰੇ ਸਮਾਜ ਨੂੰ ਇੱਕ ਜਗ੍ਹਾ ਤੇ ਬਿਠਾ ਕੇ, ਇੱਕ ਪਲੇਟਫਾਰਮ ਤੇ ਇਕੱਠਾ ਕਰਕੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਸਮਾਜ ਦੀ ਦਿਸ਼ਾ ਦੁਰਦਿਸ਼ਾ ਹੋ ਰਹੀ ਆ, ਉਹਦੇ ਤੇ ਸੁਧਾਰ ਕਰੀਏ। ਸਾਡਾ ਸਮਾਜ ਕਿੱਥੇ ਰੁਕਿਆ ਹੋਇਆ? ਪਹਿਲਾਂ ਮੈਂ ਤੁਹਾਨੂੰ ਗੱਲ ਦੱਸ ਦੇਣੀ ਚਾਹੁੰਦਾ, ਆਪਣੇ ਇਸ SC front Punjab ਦੇ ਨਾਂ ਦੀ ਜਥੇਬੰਦੀ ਦੇ ਵਿੱਚ ਅਕਾਲੀ ਦਲ ਵੀ ਕੰਮ ਕਰਦਾ, ਕਾਂਗਰਸ ਵੀ ਕਰਦੀ, ਬੀਜੇਪੀ ਵੀ ਕਰਦੀ, ਆਪ ਵੀ ਕਰਦੀ। ਕੋਈ ਪਾਰਟੀ ਦਾ ਕੋਈ ਇਹੋ ਜਿਹਾ ਅਹੁਦੇਦਾਰ ਨਹੀਂ, ਕੋਈ ਵਰਕਰ ਨਹੀਂ, ਕੋਈ ਵੋਟਰ ਨਹੀਂ ਜਿਹੜਾ ਇਸ ਜਥੇਬੰਦੀ ਦੇ ਵਿੱਚ ਕੰਮ ਨਹੀਂ ਕਰਦਾ। ਤੇ ਜੇ ਗੱਲ ਕਰੀਏ ਵੀ ਇਹ ਜਥੇਬੰਦੀ ਕੋਈ ਇਕੱਲੇ ਧਰਮਕੋਟ ਤੱਕ ਸੀਮਿਤ ਨਹੀਂ, ਪੰਜਾਬ ਦੇ ਚੌਦਾਂ ਜ਼ਿਲ੍ਹਿਆਂ ਦੇ ਵਿੱਚ ਕੰਮ ਕਰ ਰਹੀ ਹੈ ਜਥੇਬੰਦੀ। ਤੇ ਕੰਮ ਕੀ ਕਰ ਰਹੀ ਆ? ਸਾਡੇ ਐਸਸੀ ਸਮਾਜ ਦੇ ਕਿਸੇ ਵੀ ਭੈਣ ਭਰਾ ਨੂੰ ਕਦੇ ਵੀ ਕੋਈ ਲੋੜ ਪੈਂਦੀ ਆ ਤਾਂ ਉਹਦੇ ਹਰ ਇੱਕ ਦੁੱਖ ਦਰਦ ਦੇ ਵਿੱਚ ਸਭ ਤੋਂ ਪਹਿਲਾਂ ਹਿੱਕ ਤਾਣ ਕੇ ਅੱਗੇ ਖੜਦੇ ਆ। ਕਿਸੇ ਵੀ ਤਰ੍ਹਾਂ ਦਾ ਕੋਈ ਮਾੜਾ ਸਮਾਂ ਵੈਸੇ ਤਾਂ ਵਾਹਿਗੁਰੂ ਕਿਸੇ ਤੇ ਪਾਵੇ ਨਾ, ਤੇ ਜੇ ਪੈਂਦਾ ਏ ਤਾਂ ਅਸੀਂ ਇੱਕ ਦੂਜੇ ਦੀਆਂ ਬਾਹਾਂ ਬਣ ਕੇ ਉਹਦੇ ਨਾਲ ਖੜਨ ਲਈ ਇਕੱਤਰ ਹੋ ਰਹੇ ਹਾਂ। ਜੇ ਗੱਲ ਕਰੀਏ SC front Punjab ਦੀ, ਤਾਂ SC front Punjab ਤਕਰੀਬਨ ਚਾਰ ਸਾਲ ਤੋਂ ਪਹਿਲਾਂ ਜਿਹੜਾ ਅਲੱਗ-ਅਲੱਗ ਜਥੇਬੰਦੀਆਂ 'ਚ ਕੰਮ ਕਰਦਾ ਸੀ, ਪਰ ਹੁਣ ਇੱਕ ਮੰਚ ਤੇ ਇਕੱਤਰ ਹੋ ਕੇ ਸਾਰੇ ਸਮਾਜ ਨੂੰ ਇਕੱਤਰ ਕਰਕੇ ਕੰਮ ਕਰ ਰਿਹਾ। ਤੇ ਮੈਂ ਤੁਹਾਡੇ ਨਾਲ ਜਿਹੜੀਆਂ ਗੱਲਾਂ ਦੀ ਗੱਲ ਕਰਨਾ ਚਾਹੁੰਦਾ ਵੀ ਸਾਡਾ ਲੈਵਲ ਉੱਚਾ ਕਿਵੇਂ ਹੋਊਗਾ। ਪਹਿਲਾਂ ਤਾਂ ਅਸੀਂ ਬੇਸ਼ੱਕ ਵੀ ਕਿਸੇ ਵੀ ਪਾਰਟੀ ਦੇ ਵਿੱਚ ਸਾਡਾ ਜਿਹੜਾ ਭੈਣ ਭਰਾ ਕੰਮ ਕਰਦਾ, ਅਸੀਂ ਉਹਨੂੰ ਲੀਡਰ ਮੰਨਣਾ ਸ਼ੁਰੂ ਕਰੀਏ। ਉਹ ਬੇਸ਼ੱਕ ਕਿਸੇ ਦਾ ਵੀ, ਉਹਦੀਆਂ ਲੱਤਾਂ ਖਿੱਚਣ ਦੀ ਬਜਾਏ ਉਹਨੂੰ ਉੱਪਰ ਨੂੰ ਲੈ ਕੇ ਚੱਲੀਏ। ਬੇਸ਼ੱਕ ਕੋਈ ਕਾਂਗਰਸੀ ਹੈ, ਬੇਸ਼ੱਕ ਕੋਈ ਵੀ ਅਕਾਲੀ ਦਲ ਆ, ਬੇਸ਼ੱਕ ਬੀਜੇਪੀ ਵਾਲਾ ਜਾਂ ਆਮ ਆਦਮੀ ਪਾਰਟੀ ਵਾਲਾ, ਅਸੀਂ ਆਪਦੇ ਸਮਾਜ ਦੇ ਨਾਲ ਖੜਨ ਦੀ ਕੋਸ਼ਿਸ਼ ਕਰੀਏ, ਨਾ ਕਿ ਕਿਸੇ ਦੇ ਪਿਛਲੱਗ ਹੋ ਕੇ ਕੰਮ ਕਰੀਏ। ਤੇ ਜਿਹੜੀ ਗੱਲ ਜਿੱਥੇ ਆ ਕੇ ਰੁਕਦੀ ਆ ਵੀ ਸਾਡੇ ਸਮਾਜ ਨੂੰ ਅਸੀਂ ਉੱਪਰ ਚੱਕਣ ਲਈ ਸਾਡੇ ਮਾਨਯੋਗ ਚੇਅਰਮੈਨ ਸਾਹਿਬ ਤੁਹਾਨੂੰ ਦੱਸ ਕੇ ਜਾਣਗੇ ਅਸੀਂ ਕੀ ਕੋਸ਼ਿਸ਼ਾਂ ਕਰਦੇ ਰਹੇ ਆ ਕਰਦੇ ਆ। ਸਾਡੇ ਤਕਰੀਬਨ ਮਨੋਰਥ ਆ, ਅਸੀਂ ਇਹ ਚਾਹੁੰਦੇ ਆ ਵੀ ਜਿਹੜੀ ਸਾਡੀ ਤੀਜੇ ਹਿੱਸੇ ਦੀ ਜ਼ਮੀਨ ਆ, ਜੇ ਤੁਹਾਡੇ ਪਿੰਡ ਦੀ ਜਿੰਨੀ ਵੀ ਜ਼ਮੀਨ ਆ, ਸਰਕਾਰੀ ਜ਼ਮੀਨ, ਪੰਚਾਇਤੀ ਜ਼ਮੀਨ ਆ, ਉਹਦਾ ਤਕਰੀਬਨ ਤੀਜਾ ਹਿੱਸਾ ਜਿਹੜਾ ਤੁਹਾਡਾ ਰਾਈਟ, ਤੁਹਾਡਾ ਹੱਕ ਬਣਦਾ ਹੈ, ਉਹ ਤੁਹਾਡਾ ਤੀਜੇ ਹਿੱਸੇ ਦੀ ਜ਼ਮੀਨ ਆ। ਤੁਹਾਨੂੰ ਵੀ ਉਹ ਜਿਹੜੀ ਜਿਹੜੇ ਰੇਟ ਤੇ ਆਮ ਜਾਂਦੀ ਆ, ਉਹਦੇ ਨਾਲੋਂ ਸਸਤਿਆਂ ਰੇਟਾਂ ਤੇ ਮੁਹੱਈਆ ਹੋਵੇ। ਜਦੋਂ ਤੁਹਾਡੇ ਕੋਲੇ ਸਸਤਿਆਂ ਰੇਟਾਂ 'ਚ ਜੇ ਮੰਨ ਲਓ ਸੱਤਰ ਹਜ਼ਾਰ ਕਿੱਲੇ ਦਾ ਤੁਹਾਡੇ ਕੋਲ ਪੰਜਾਹ ਹਜ਼ਾਰ ਕਿੱਲੇ ਤੇ ਹੋਊਗੀ, ਤਾਂ ਤੁਸੀਂ ਆਪਦੇ ਘਰ ਦਾ, ਪੱਠਿਆਂ ਦਾ, ਡੰਗਰਾਂ ਦਾ ਜਾਂ ਆਪਦੇ ਘਰ ਦੀ ਕਣਕ ਬੀਜ ਕੇ ਤੁਸੀਂ ਆਪਦਾ ਗੁਜ਼ਾਰਾ ਵਧੀਆ ਤਰੀਕੇ ਕਰ ਸਕਦੇ ਆ। ਤੇ ਉਸ ਤੋਂ ਬਿਨਾਂ ਦੂਜਾ ਨੰਬਰ ਆ ਵੀ ਅਸੀਂ ਟੋਟਲ ਹੀ ਜਿੰਨੇ ਐਸਸੀ ਸਮਾਜ ਦੇ ਲੋਕ ਆ, ਲਾਲ ਲਕੀਰ ਅੰਦਰ ਆਉਂਦਿਆਂ ਘਰਾਂ ਦੇ ਵਿੱਚ ਬੈਠੇ ਆ, ਜਿਨ੍ਹਾਂ ਦੀ ਸਾਡੇ ਕੋਲ ਮਾਲਕਾਨਾ ਹੱਕ ਨਹੀਂ। ਅਸੀਂ ਪੰਜਾਬ ਸਰਕਾਰ ਨੂੰ ਤੇ ਭਾਰਤ ਸਰਕਾਰ ਨੂੰ ਰੌਲਾ ਪਾ ਰਹੇ ਆ ਵੀ ਸਾਡੇ ਜਿਹੜੇ ਐਸਸੀ ਸਮਾਜ ਦੀਆਂ ਜਿੰਨੀਆਂ ਵੀ ਜਿੰਨੇ ਵੀ ਸਾਡੇ ਘਰ ਆ, ਉਹਨਾਂ ਨੂੰ ਸਾਡੇ ਨਾਂ ਕਰਕੇ ਸਾਡੇ ਲਾਲ ਲਕੀਰ ਅੰਦਰ ਆਉਂਦੇ ਘਰਾਂ ਦੀਆਂ ਰਜਿਸਟਰੀਆਂ ਬਿਲਕੁਲ ਫ੍ਰੀ ਤੇ ਬਿਨਾਂ ਕਿਸੇ ਸ਼ਰਤ ਤੋਂ ਕਰਕੇ ਦਿੱਤੀਆਂ ਜਾਣ। ਜਦੋਂ ਸਾਡੇ ਕੋਲੇ ਸਾਡੇ ਘਰਾਂ ਦੀਆਂ ਆਪਦੀਆਂ ਰਜਿਸਟਰੀਆਂ ਹੋਣਗੀਆਂ, ਅਸੀਂ ਛੋਟੇ-ਮੋਟੇ ਲੋਨ ਲੈ ਕੇ ਆਪਦੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਉਹਨਾਂ ਨੂੰ ਕਿਸੇ ਮੰਜ਼ਿਲ ਤੱਕ ਪਹੁੰਚਾ ਸਕਦੇ ਹਾਂ। ਤੇ ਕਿਸੇ ਵੇਲੇ ਮਹਾਰਾਜ ਨਾ ਕਰੇ ਕੋਈ ਸਾਡੇ ਤੇ ਔਕੜ ਆ ਜਾਂਦੀ, ਸਾਨੂੰ ਕਿਸੇ ਦੀ ਜ਼ਮਾਨਤ ਦੇਣੀ ਪੈਂਦੀ ਆ, ਤਾਂ ਅਸੀਂ ਆਪਣੇ ਜਾਂ ਆਪਣੇ ਕਿਸੇ ਭੈਣ ਭਰਾ ਦੀ ਰਜਿਸਟਰੀ ਲੈ ਕੇ ਸਾਨੂੰ ਕਿਸੇ ਦੇ ਜਾ ਕੇ ਮਿੰਨਤ ਤਰਲਾ ਕਰਨਾ ਨਾ ਪਊਗਾ। ਸਾਡੇ ਮਨੋਰਥ ਹੈ। ਅਸੀਂ ਅਕਸਰ ਹੀ ਮੰਗ ਪੱਤਰ ਦਿੰਦੇ ਰਹੇ ਨੇ, ਕਦੇ ਐਮਐਲਏ ਨੂੰ, ਐਮਪੀ ਨੂੰ, ਡੀਸੀ ਨੂੰ ਜਾਂ ਕਿਸੇ ਵੀ ਜਗ੍ਹਾ ਤੇ। ਸਾਡੇ ਮੰਗ ਪੱਤਰ ਕੀ ਹੁੰਦੇ ਆ ਵੀ ਸਾਡੇ ਜਿਹੜੇ ਸਮਾਜ ਦੇ ਲੋਕ ਆ, ਤਕਰੀਬਨ ਪੰਜ ਮਰਲੇ ਦਾ ਪਲਾਟ ਹੁੰਦਾ ਤੇ ਤਿੰਨ ਤਿੰਨ ਪਰਿਵਾਰ ਰਹਿੰਦੇ, ਜਿਹਦੇ 'ਚ ਅੱਠ ਅੱਠ ਦਸ ਦਸ ਜੀ ਰਹਿੰਦੇ ਆ, ਤੇ ਉਹ ਅੱਠਾਂ ਦਸਾਂ ਜੀਆਂ ਦਾ ਜਿਹੜਾ ਗੁਜ਼ਾਰਾ ਬਹੁਤ ਮੁਸ਼ਕਲ ਹੁੰਦਾ ਹੈ ਤੇ ਉਹਨਾਂ ਦੇ ਪਰਿਵਾਰਾਂ ਦੇ ਵਿੱਚ ਲੜਾਈਆਂ ਝਗੜੇ ਵੱਧਦੇ ਆ। ਤੇ ਅਸੀਂ ਜਦੋਂ ਲੜਾਈਆਂ ਝਗੜਿਆਂ ਦੇ ਵਿੱਚ ਸਾਡੇ ਪਿੰਡ ਦੇ ਜਿਹੜੇ ਪੰਚ ਸਰਪੰਚ ਹੁੰਦੇ ਆ, ਸਾਡੇ ਤੋਂ ਆਊਟ ਆਫ ਕਾਸਟ ਹੁੰਦੇ ਆ, ਉਹਨਾਂ ਨੂੰ ਅਸੀਂ ਆਪਦੇ ਰੌਲਿਆਂ 'ਚ ਸੱਦ ਕੇ ਅਸੀਂ ਉਹਨਾਂ ਤੋਂ ਆਪਦੇ ਪਰਿਵਾਰ ਦਾ ਜਿਹੜਾ ਸਹਿ ਸਲਾਮਤੀ ਰੱਖਣ ਲਈ ਉਹਨਾਂ ਨੂੰ ਬਹਾ ਕੇ ਕਹਿੰਦੇ ਵੀ ਸਾਡਾ ਰਾਜ਼ੀਨਾਮਾ ਕਰਾਓ। ਤੇ ਉਹ ਜਦੋਂ ਉਸ ਥਾਂ ਤੋਂ ਉੱਠਦੇ ਆ ਤਾਂ ਉਦੋਂ ਬਾਹਰ ਜਾ ਕੇ ਸਾਨੂੰ ਵੀ ਪਤਾ ਹੈ ਵੀ ਉਹ ਸਾਡੀਆਂ ਗੱਲਾਂ ਕਿਵੇਂ ਕਰਦੇ ਆ, ਸਾਨੂੰ ਕਿਹੜੇ ਤਰੀਕੇ ਨਾਲ ਉਹ ਬੋਲ ਕੇ ਕਿਹੜੇ ਲਫ਼ਜ਼ਾਂ ਨਾਲ ਸਾਨੂੰ ਅਪਮਾਨਿਤ ਕਰਦੇ ਆ। ਉਹਨਾਂ ਚੀਜ਼ਾਂ ਨੂੰ ਨੱਥ ਪਾਉਣ ਲਈ ਅਸੀਂ ਤੁਹਾਡੇ ਕੋਲੇ ਅੱਜ ਆਏ ਆ ਵੀ ਭਾਈ ਆਪਦਾ ਏਕਾ ਬਣਾਓ, ਆਪਦੇ ਸਮਾਜ ਨੂੰ ਸੰਗਠਨ ਕਰਕੇ ਜਿਹੜੇ ਫੈਸਲੇ ਆ ਤੁਹਾਡੇ ਉਹ ਤੁਸੀਂ ਆਪਦੇ ਸਮਾਜਿਕ ਤਾਣੇ ਬਾਣੇ ਦੇ ਵਿੱਚ ਰਹਿ ਕੇ, ਆਪਦੇ ਪਰਿਵਾਰਾਂ ਦੇ ਵਿੱਚ ਰਹਿ ਬਹਿ ਕੇ, ਆਪਦੇ ਜਿਹੜੇ ਐਸਸੀ ਲੀਡਰ ਆ ਉਹਨਾਂ ਦੇ ਵਿੱਚ ਬਹਿ ਕੇ ਆਪਦੇ ਫੈਸਲੇ ਕਰੋ, ਤਾਂ ਕਿ ਤੁਹਾਡੇ ਕਿਸੇ ਗਰੀਬ ਭੈਣ ਭਰਾ ਦੀ ਗੱਲ ਆ ਜਿਹੜੀ ਤੁਹਾਡੇ ਘਰ ਚੋਂ ਬਾਹਰ ਨਾ ਜਾਵੇ। ਤੇ ਬਾਕੀ ਗੱਲ ਆ, ਜੇ ਕੋਈ ਤੁਹਾਡੇ ਤੇ ਕੋਈ ਕਿਸੇ ਤਰ੍ਹਾਂ ਦਾ ਪ੍ਰਭਾਵ ਪਾਉਂਦਾ ਤਾਂ ਅਸੀਂ ਐਸਸੀ ਫਰੰਟ ਪੰਜਾਬ, ਸਾਨੂੰ ਦਿਨ ਰਾਤ ਜਦੋਂ ਮਰਜ਼ੀ ਕਾਲ ਕਰੋ, ਅਸੀਂ ਤੁਹਾਡੇ ਕੋਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਜਿਹੜਾ ਤੁਹਾਡੀ ਹਵਾ ਵੱਲ ਵੇਖੂਗਾ, ਸਾਫਾ ਤੁਹਾਡਾ ਹੋਊ, ਗਲ ਉਹਦਾ ਹੋਊ, ਉਸੇ ਦੀ ਗਲੀ 'ਚ ਪਾ ਕੇ ਘੜੀਸੀ ਫਿਰਾਂਗੇ।
ਬੋਲੇ ਸੋ ਨਿਹਾਲ।
ਇਹ ਗੱਲਾਂ ਜਿਹੜੀਆਂ ਇਸ ਜਗ੍ਹਾ ਤੇ ਖੜ ਕੇ ਕਰਨ ਲਈ ਅਸੀਂ ਸੀਮਤ ਨਹੀਂ ਗੇ। ਜਦੋਂ ਸਾਨੂੰ ਜਦੋਂ ਤੁਹਾਨੂੰ ਸਾਡੀ ਲੋੜ ਪਊਗੀ, ਸਾਨੂੰ ਕਿਸੇ ਵੇਲੇ ਕਾਲ ਕਰਕੇ ਬੁਲਾ ਕੇ ਦੇਖਿਆ ਜੋ, ਜੇ ਅਸੀਂ ਨਹੀਂ ਪਹੁੰਚਦੇ ਤਾਂ ਫੇਰ ਗੱਲ ਕਰਿਆ ਜੋ। ਪਹਿਲੀ ਗੱਲ, ਤੁਹਾਨੂੰ ਇਸ ਪਿੰਡ ਦੇ ਵਿੱਚ ਇੰਨੇ ਕੁ ਕਾਮਯਾਬ ਕਰਕੇ ਜਾਵਾਂਗੇ। ਇਸ ਜਗ੍ਹਾ ਤੇ ਜੇ ਤੁਸੀਂ ਐਸਸੀ ਫਰੰਟ ਦੀ ਟੀਮ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੇ ਆ, ਤਾਂ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਕਦੇ ਕਿਸੇ ਪੰਚ ਸਰਪੰਚ, ਕਿਸੇ ਐਮਐਲਏ ਐਮਪੀ ਦੇ ਦਰਵਾਜ਼ੇ ਵੱਲ ਨਾ ਵੇਖਣਾ ਪਊਗਾ। ਜਦੋਂ ਤੁਸੀਂ ਜਿਹੜਾ ਫੈਸਲਾ ਲਓਗੇ, ਤੁਸੀਂ ਆਪ ਦੇ ਤੌਰ ਤੇ ਲਓਗੇ। ਤੇ ਅਸੀਂ ਮਨੋਰਥ ਰੱਖੇ ਹੋਏ ਆ, ਜਿਵੇਂ ਆਮ ਗੱਲਾਂ ਬਾਤਾਂ ਨਾਲ ਸਾਰਨ ਵਾਲੀ ਗੱਲ ਨਹੀਂ, ਸਾਡੇ ਮਾਨਯੋਗ ਚੇਅਰਮੈਨ ਸਾਹਿਬ ਤੁਹਾਨੂੰ ਦੱਸਣਗੇ। ਅਸੀਂ ਕੱਲੀਆਂ ਇਹਨਾਂ ਚੀਜ਼ਾਂ ਤੇ ਸੀਮਿਤ ਨਹੀਂ, ਅਸੀਂ ਆਪਦੇ ਪਰਿਵਾਰਾਂ ਦਾ ਲੈਵਲ ਉੱਚਾ ਚੱਕਣ ਲਈ ਕਈ ਜਿਹੜੀਆਂ ਪ੍ਰਧਾਨ ਮੰਤਰੀ ਯੋਜਨਾਵਾਂ ਏ, ਉਹ ਤੁਹਾਡੇ ਤੱਕ ਪਹੁੰਚਾਵਾਂਗੇ। ਤੁਹਾਨੂੰ ਉਹਨਾਂ ਦੇ ਫਾਇਦੇ ਲੈ ਕੇ ਛੋਟੇ ਛੋਟੇ ਲੋਨ ਕਰਾ ਕੇ ਤੁਹਾਨੂੰ ਬੁਲੰਦੀਆਂ ਤੱਕ ਪਹੁੰਚਾਉਣ ਦੀ, ਤੁਹਾਡੇ ਕਾਰੋਬਾਰ ਸਿਖਰਾਂ ਤੱਕ ਲਿਜਾਉਣ ਦੀ ਕੋਸ਼ਿਸ਼ ਕਰਾਂਗੇ। ਇਹ ਕੋਸ਼ਿਸ਼ਾਂ ਕਦੋਂ ਹੋਣੀਆਂ? ਜਦੋਂ ਤੁਹਾਡਾ ਸਾਰਿਆਂ ਦਾ ਇੱਕ ਆਏ। ਤੇ ਇੱਕ ਮੈਂ ਫੇਰ ਦੁਬਾਰਾ ਤੁਹਾਨੂੰ ਦੱਸ ਦੇਣਾ ਚਾਹੁੰਦਾ ਵੀ ਐਸਸੀ ਫਰੰਟ ਦੀ ਦਾ ਕੋਈ ਮਨੋਰਥ ਨਹੀਂ ਤੁਹਾਨੂੰ ਕਿਸੇ ਪਾਰਟੀ ਨਾਲ ਜੋੜਨਾ, ਕੋਈ ਆਮ ਆਦਮੀ ਪਾਰਟੀ ਦਾ, ਕੋਈ ਅਕਾਲੀ ਦਲ ਦਾ, ਕੋਈ ਕਾਂਗਰਸ ਦਾ, ਕੋਈ ਬੀਜੇਪੀ ਦਾ, ਕੋਈ ਇਹਦੇ ਵਿੱਚ ਇਹ ਨਹੀਂ, ਜਿਹੜਾ ਮਰਜ਼ੀ ਜਿੱਥੇ ਮਰਜ਼ੀ ਕੋਈ ਕੰਮ ਕਰੇ, ਸਾਨੂੰ ਉਹਦੇ ਨਾਲ ਕੋਈ ਮਤਲਬ ਨਹੀਂ। ਜਿੱਥੇ ਸਾਡੀ ਲੋੜ ਪੈਂਦੀ ਆ, ਸਾਨੂੰ ਉੱਥੇ ਦੱਸੋ, ਅਸੀਂ ਉੱਥੇ ਪਹੁੰਚਾਂਗੇ। ਸਾਡੇ ਜਥੇਦਾਰ ਜੀ ਹੋਰ ਵੀ ਪਹੁੰਚਣਗੇ, ਸਾਡੇ ਮਾਨਯੋਗ ਚੇਅਰਮੈਨ ਸਾਹਿਬ ਪਹੁੰਚਣਗੇ, ਅਸੀਂ ਆਪ ਪਹੁੰਚਾਂਗੇ। ਜਦੋਂ ਵੀ ਤੁਹਾਡੇ ਤੇ ਕੋਈ ਉੱਚੀ ਨੀਵੀਂ ਕੋਈ ਤੁਹਾਨੂੰ ਅਪਸ਼ਬਦ ਬੋਲਦਾ ਜਾਂ ਕੋਈ ਵੀ ਤੁਹਾਡੇ ਨਾਲ ਕੋਈ ਘਟਨਾ ਹੁੰਦੀ ਆ, ਤਾਂ ਸਾਨੂੰ ਦੱਸੋ, ਅਸੀਂ ਤੁਹਾਡੇ ਨਾਲ ਖੜੇ ਆ, ਤੁਸੀਂ ਸਾਡੇ ਨਾਲ ਖੜੇ ਆ। ਕਰਨਾ ਕੀ ਆ, ਤਕਰੀਬਨ ਪੰਦਰਾਂ ਵੀਹ ਦਿਨ ਬਾਅਦ ਕੋਈ ਨਾ ਕੋਈ ਆਪਣੀ ਮੀਟਿੰਗ ਆਉਂਦੀ ਆ ਜਾਂ ਆਪਣੇ ਸਮਾਜ ਦੇ ਕਿਸੇ ਭੈਣ ਭਰਾ ਤੇ ਭੀੜ ਪੈਂਦੀ ਆ, ਤਾਂ ਉਸ ਭੀੜ ਦਾ ਤੁਸੀਂ ਹਿੱਸਾ ਬਣਨਾ। ਉਸ ਭੀੜ ਦੇ ਵਿੱਚ ਖੜ ਕੇ ਉਸ ਭੈਣ ਭਰਾ ਦੇ ਨਾਲ ਉਹਨੂੰ ਇਹ ਨਾ ਮਹਿਸੂਸ ਹੋਵੇ ਮੈਂ ਕਿਤੇ ਇਕੱਲਾ ਬੈਠਾ ਹਾਂ। ਉਹਨੂੰ ਇਹ ਮਹਿਸੂਸ ਹੋਣਾ ਚਾਹੀਦਾ ਵੀ ਮੈਂ ਕੱਲ ਤੱਕ ਇਕੱਲਾ ਸੀ, ਪਰ ਅੱਜ ਜਿਵੇਂ ਹੁਣ ਤੁਸੀਂ ਆ ਕੇ ਖੜੇ ਹੋਏ ਹੋ, ਤੁਸੀਂ ਆ ਕੇ ਬੈਠੇ ਹੋਏ ਹੋ, ਅੱਜ ਤੋਂ ਬਾਅਦ 'ਚ ਤੁਹਾਨੂੰ ਇਹ ਨਹੀਂ ਮਹਿਸੂਸ ਹੋਣਾ ਚਾਹੀਦਾ ਵੀ ਤੁਸੀਂ ਕਿਸੇ ਮੰਜ਼ਿਲ ਤੇ ਇਕੱਲੇ ਹੋ। ਤੇ ਤੁਹਾਡੇ ਨਾਲ ਇਹ ਅੱਜ ਤੋਂ ਇਹ ਸੋਚ ਲਓ ਵੀ ਦਸ ਪੰਦਰਾਂ ਹਜ਼ਾਰ ਬੰਦਾ ਹਰ ਟਾਈਮ ਤੁਹਾਡੇ ਨਾਲ ਖੜਾ ਹੈ, ਤੇ ਕਿਸੇ ਵੀ ਦੁੱਖ ਸੁੱਖ ਦੇ ਵਿੱਚ ਸਾਨੂੰ ਯਾਦ ਕਰੋ, ਅਸੀਂ ਤੁਹਾਡੇ ਨਾਲ ਖੜੇ ਹਾਂ। ਸੋ ਲਾਸਟ ਦੇ ਵਿੱਚ ਮੈਂ ਐਸਸੀ ਫਰੰਟ ਪੰਜਾਬ ਵੱਲੋਂ ਤੁਹਾਨੂੰ ਇਹੀ ਬੇਨਤੀ ਕਰਦਾ ਵੀ ਹਰ ਇੱਕ ਇੱਕ ਜਗ੍ਹਾ ਤੇ ਇਕੱਤਰ ਹੋ ਕੇ ਤੇ ਆਪਣੇ ਸਮਾਜ ਦੀ ਆਵਾਜ਼ ਬੁਲੰਦ ਕਰੀਏ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਬਹੁਤ।